ਅ, ਟਿੱਪਣੀ ਕਰਦੇ ਨੇ ਵੀ ਚੌਪਹਿਰਾ ਸਾਹਿਬ ਦੇ ਵਿੱਚ ਕੁਝ ਸ਼ਕਤੀ ਨਹੀਂ ਹੈਗੀ, ਅ, ਇਸ ਤਰੀਕੇ ਦੇ ਅ, ਸ਼ਬਦ ਬੋਲੇ ਜਾਂਦੇ, ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਤੀ ਵੀਰੇ ਇਦਾਂ ਹੈ ਕਿ ਇਹ ਸ਼ਕਤੀ ਹੀ ਹੈ ਜਿਹੜੀ ਦੋ ਤਿੰਨ ਸਾਲ ਪਹਿਲਾਂ ਘੱਟ ਸ਼ਕਤੀ ਸੀਗੀ, ਉਹ ਵੱਧਦੀ ਵੱਧਦੀ ਵੱਧ ਗਈ। ਇਹ ਮਾੜੀ ਹੈ ਚੰਗੀ ਹੈ, ਸੰਗਤ ਆਪ ਦੇਖ ਰਹੀ ਹੈ। ਜੇ ਮਾੜੀ ਹੁੰਦੀ, ਜੇ ਮਾੜੀ ਸ਼ਬਦਾਵਲੀ ਵਰਤੀ ਗਈ ਹੈ, ਤੇ ਇਹ ਫਿਰ ਸੰਗਤ ਸਾਰੀ ਮਾੜੀ ਕਹਿ ਸਕਦੇ ਫਿਰ ਆਪਾਂ। ਪਹਿਲਾਂ ਪੰਗਤ ਫਿਰ ਸੰਗਤ। ਅਸੀਂ ਸੰਗਤ 'ਚ ਬੈਠੇ ਹਾਂ, ਤੁਸੀਂ ਵੀ ਸੇਵਾ ਲਾ ਰਹੇ ਹੋ ਕਿਸੇ ਤਰੀਕੇ ਦੀ, ਅਸੀਂ ਵੀ ਸੇਵਾ ਲਾ ਰਹੇ ਹਾਂ ਆਪਣੇ ਤਰੀਕੇ ਦੀ। ਹਰ ਬੰਦਾ ਆਪਣੀ ਸੇਵਾ ਲਾ ਰਿਹਾ। ਜਿਹੜਾ ਜਿਹੜਾ ਬੰਦਾ ਜਿੱਦਾਂ ਜਿੱਦਾਂ ਸੇਵਾ ਲਾ ਰਿਹਾ, ਉਦਾਂ ਦਾ ਫਲ ਲੈ ਰਿਹਾ। ਜਿਹੜੀ ਮਹਾਂਪੁਰਖਾਂ ਦੀ ਟਿੱਪਣੀ ਹੈਗੀ ਹੈ, ਉਹ ਲੱਗਦਾ ਵਾਧੂ ਵੱਡੀ ਵੱਡੀ ਸਟੇਟ ਤੇ ਪਹੁੰਚ ਚੁੱਕੇ ਨੇ।
ਅ, ਚੌਪਹਿਰਾ ਸਾਹਿਬ ਦੇ ਅਸਲ ਦੇ ਵਿੱਚ ਸਿਰਫ ਤੇ ਸਿਰਫ ਇੱਥੇ ਬਾਣੀ ਪੜਾਈ ਜਾਂਦੀ ਹੈ। ਅ, ਇਸ ਦੇ ਵਿੱਚ ਸਮਝ ਨਹੀਂ ਲੱਗਦੀ ਉਹਨਾਂ ਨੂੰ ਗਲਤ ਕੀ ਨਜ਼ਰ ਆਉਂਦਾ।
ਜਿਨ੍ਹਾਂ ਨੇ ਮਹਾਂਪੁਰਖਾਂ ਤੋਂ ਉੱਤੇ ਬਾਣੀ ਪੜ੍ਹ ਲਈ ਹੈ ਨਾ, ਉਹਨਾਂ ਨੂੰ ਗਲਤੀ ਲੱਗਣੀ। ਜਿੰਨੇ ਕਹਿੰਦਾ ਨਾ ਕਿ ਯਾਰ ਮੇਰੇ ਥੋੜੇ ਬਹੁਤੇ ਗੱਲਬਾਤ ਬਣ ਗਈ ਹੈ, ਉਹਨਾਂ ਨੂੰ ਗਲਤੀ ਲੱਗਣੀ ਚੀਜ਼ਾਂ। ਤੁਸੀਂ ਆ ਕੇ ਦੇਖ ਲਓ, ਜੇ ਤੁਹਾਨੂੰ ਗਲ ਗਲਤ ਚੀਜ਼ ਲੱਗਦੀ ਹੈ, ਤੁਸੀਂ ਸਟੇਜ ਫੜ ਲਓ, ਤੁਸੀਂ ਕਹਿ ਲਓ, ਜਾਂ ਤੁਹਾਡੇ ਵਾਸਤੇ ਸੁਖਮਨੀ ਸਾਹਿਬ ਵੱਖਰਾ, ਸਾਡੇ ਵਾਸਤੇ ਸੁਖਮਨੀ ਸਾਹਿਬ ਵੱਖਰਾ, ਜਾਂ ਤੁਹਾਡੇ ਵਾਸਤੇ ਆਨੰਦ ਸਾਹਿਬ ਵੱਖਰਾ, ਸਾਡੇ ਵਾਸਤੇ ਆਨੰਦ ਸਾਹਿਬ ਵੱਖਰਾ। ਜਿਹੜੀ ਅਰਦਾਸ ਤੁਸੀਂ ਸਾਰੇ ਪਾਠ ਸੰਪੂਰਨ ਹੋਣ ਤੋਂ ਬਾਅਦ ਪੜ੍ਹਦੇ ਹੋ, ਉਹ ਅਸੀਂ ਪੜ੍ਹਦੇ ਹਾਂ ਸੇਮ। ਅਸੀਂ ਤਾਂ ਕੋਈ ਵੱਖਰੀ ਤਾਂ ਲੈ ਕੇ ਆਏ ਨਹੀਂ ਅਰਦਾਸ, ਅਸੀਂ ਕੁਝ ਹੋਰ ਤਾਂ ਪੜ੍ਹਾ ਨਹੀਂ ਰਹੇ ਕਿ ਤੁਸੀਂ ਇਹ ਕਰੋ, ਤੁਸੀਂ ਉਹ, ਤੁਸੀਂ ਟਰੈਕ ਤੋਂ ਦੂਜੇ ਜਾਓ। ਨਾ ਇੱਥੇ ਕੋਈ ਗੱਲ ਹੋ ਰਹੀ ਕਿ ਕੇਸ ਕਟਾਓ।
ਸੰਗਤਾਂ ਨਾਲ ਅੱਜ ਗੱਲਬਾਤ ਕਰਾਂਗੇ ਜਿੱਥੇ ਕੁਝ ਜਿਹੜੇ ਬੁੱਧੀਜੀਵੀ ਵੱਲੋਂ ਅ, ਟਿੱਪਣੀ ਕੀਤੀ ਜਾਂਦੀ ਹੈ ਕਿ ਚੌਪਹਿਰਾ ਸਾਹਿਬ ਦੇ ਵਿੱਚ ਕੋਈ ਸ਼ਕਤੀ ਨਹੀਂ ਹੈਗੀ, ਪਰ ਤੁਹਾਨੂੰ ਇੱਕ ਵਾਰ ਅਸੀਂ ਤਸਵੀਰਾਂ ਦਿਖਾਉਣੀਆਂ ਚਾਹਾਂਗੇ ਇਹ ਸੰਗਤ ਦੀਆਂ ਜਿਹੜੀ ਅ, ਠਾਠਾ ਮਾਰਦਾ ਇਕੱਠ ਤੇ ਨਜ਼ਰ ਆਉਂਦਾ ਹੈ, ਕੋ ਯਕੀਨ ਧੰਨ ਧੰਨ baba deep singh ji ਦੇ ਵਿੱਚ ਨਜ਼ਰ ਆਉਂਦਾ ਹੈ। ਚੌਪਹਿਰਾ ਸਾਹਿਬ ਕੱਟਦੇ ਹੋਏ ਤੁਹਾਨੂੰ ਸੰਗਤ ਇੱਥੇ ਨਜ਼ਰ ਆਉਂਦੀਆਂ ਨੇ। ਅ, ਹਾਲਾਂਕਿ ਅ, ਗਰਮੀ ਇੰਨੀ ਹੈ ਪਰ ਫਿਰ ਵੀ ਅ, ਸੇਵਾ ਕਰਦੀ, ਬਾਣੀ ਪੜ੍ਹਦੀ ਹੋਈ ਸੰਗਤ ਨਜ਼ਰ ਆਉਂਦੀ। ਸਾਡੇ ਨਾਲ ਅ, ਭਾਈ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਤਾਂ ਵਾਹਿਗੁਰੂ ਜੀ, ਕੁਝ ਬੁੱਧੀਜੀਵੀ ਆਪਾਂ ਦੇਖਦੇ ਹਾਂ ਪਿਛਲੇ ਦਿਨ ਹੀ ਅ, ਟਿੱਪਣੀ ਕਰਦੇ ਨੇ ਵੀ ਚੌਪਹਿਰਾ ਸਾਹਿਬ ਦੇ ਵਿੱਚ ਕੁਝ ਸ਼ਕਤੀ ਨਹੀਂ ਹੈਗੀ, ਅ, ਇਸ ਤਰੀਕੇ ਦੇ ਅ, ਸ਼ਬਦ ਬੋਲੇ ਜਾਂਦੇ, ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ ਤੁਸੀਂ?
ਸ਼ਕਤੀ ਵੀਰੇ ਇਦਾਂ ਹੈ ਕਿ ਇਹ ਸ਼ਕਤੀ ਹੀ ਹੈ ਜਿਹੜੀ ਦੋ ਤਿੰਨ ਸਾਲ ਪਹਿਲਾਂ ਘੱਟ ਸ਼ਕਤੀ ਸੀਗੀ, ਉਹ ਵੱਧਦੀ ਵੱਧਦੀ ਵੱਧ ਗਈ। ਅਸੀਂ ਕਹਿੰਦੇ ਹਾਂ ਨਾ ਕਿ ਸਾਡੇ ਇੱਕ ਸਕਿਨ ਤੇ ਫੋੜਾ ਹੋਇਆ, ਉਹ ਵੱਧਦਾ ਵੱਧਦਾ ਵੱਧ ਗਿਆ, ਉਹ ਮਾੜਾ। ਹੁਣ ਇਹ ਸ਼ਕਤੀ ਜਿਹੜੀ ਸਾਡੇ ਤੇ ਵੱਧ ਰਹੀ ਹੈ, ਇਹ ਮਾੜੀ ਹੈ ਚੰਗੀ ਹੈ, ਸੰਗਤ ਆਪ ਦੇਖ ਰਹੀ ਹੈ। ਜੇ ਮਾੜੀ ਹੁੰਦੀ, ਜੇ ਮਾੜੀ ਸ਼ਬਦਾਵਲੀ ਵਰਤੀ ਗਈ ਹੈ, ਤੇ ਇਹ ਫਿਰ ਸੰਗਤ ਸਾਰੀ ਮਾੜੀ ਕਹਿ ਸਕਦੇ ਫਿਰ ਆਪਾਂ। ਜਿਹੜੇ ਬਾਬਾ ਜੀ ਆ ਕੇ ਬੈਠੇ ਨੇ ਸਾਡੇ ਸੰਗਤਾਂ ਦੇ ਵਿੱਚ, ਅਸੀਂ ਕਹਿੰਦੇ ਹਾਂ ਨਾ ਕਿ ਰੱਬ ਦਾ ਰੂਪ ਹੈ ਸੰਗਤ, ਪਹਿਲਾਂ ਪੰਗਤ ਫਿਰ ਸੰਗਤ। ਅਸੀਂ ਸੰਗਤ 'ਚ ਬੈਠੇ ਹਾਂ, ਤੁਸੀਂ ਵੀ ਸੇਵਾ ਲਾ ਰਹੇ ਹੋ ਕਿਸੇ ਤਰੀਕੇ ਦੀ, ਅਸੀਂ ਵੀ ਸੇਵਾ ਲਾ ਰਹੇ ਹਾਂ ਆਪਣੇ ਤਰੀਕੇ ਦੀ। ਹਰ ਬੰਦਾ ਆਪਣੀ ਸੇਵਾ ਲਾ ਰਿਹਾ। ਜਿਹੜਾ ਜਿਹੜਾ ਬੰਦਾ ਜਿੱਦਾਂ ਜਿੱਦਾਂ ਸੇਵਾ ਲਾ ਰਿਹਾ, ਉਦਾਂ ਦਾ ਫਲ ਲੈ ਰਿਹਾ।
ਹੁਣ ਜਿਹੜੇ ਮਹਾਂਪੁਰਖ ਇਹ ਕਹਿ ਰਹੇ ਨੇ, ਜਿਹੜੀਆਂ ਮਹਾਂਪੁਰਖਾਂ ਦੀ ਟਿੱਪਣੀ ਹੈਗੀ ਹੈ, ਉਹ ਲੱਗਦਾ ਵਾਧੂ ਵੱਡੀ ਵੱਡੀ ਸਟੇਟ ਤੇ ਪਹੁੰਚ ਚੁੱਕੇ ਨੇ, ਜਿਨ੍ਹਾਂ ਨੂੰ ਲੱਗਦਾ ਕਿ ਇੰਨੀ ਵੱਡੀ ਸਟੇਟ ਤੇ ਪਹੁੰਚ ਗਏ ਹਾਂ ਆਪਾਂ ਕਿ ਜਿਹੜੇ ਬਾਬਾ ਦੀਪ ਸਿੰਘ ਖੰਡੇ ਬਾਟੇ ਵਾਲੇ ਨੇ ਜਾਂ ਗੁਰੂ ਰਾਮਦਾਸ ਦੀ ਨਗਰੀ ਹੈ, ਗੁਰੂ ਰਾਮਦਾਸ ਦੀ ਨਗਰੀ ਇਕੱਲੀ ਅੰਮ੍ਰਿਤਸਰ ਨਹੀਂ ਹੈਗੀ, ਹਰ ਸਾਰਾ punjab ਹੀ ਹੈ, ਜਿੱਥੇ ਕੱਲਾ ਕੱਲਾ ਪੰਜਾਬੀ ਵਸਦਾ ਹੈ।
ਬਿਲਕੁਲ। ਹੂੰ। ਸਾਰਾ punjab ਹੀ।
ਇਹ ਸਾਰੇ punjab ਦੇ ਵਾਸੀ ਨੇ, ਕੋਈ ਪ੍ਰਵਾਸੀ ਹੈ, ਕੋਈ ਬਾਹਰ ਦਾ ਹੈ, ਕੋਈ ਅੰਦਰ ਦਾ ਹੈ।
ਉਹਨਾਂ ਵੱਲੋਂ ਟਿੱਪਣੀ ਕੀਤੀ ਜਾਂਦੀ ਹੈ ਵੀ ਚੌਪਹਿਰਾ ਸਾਹਿਬ ਨਾਮ ਦੀ ਚੀਜ਼ ਕੋਈ ਹੈ ਨਹੀਂ ਸੀਗੀ, ਇਹ ਆਪੇ ਬਣਾਇਆ ਵਾ ਹੈ, ਇਹਦੇ ਵਿੱਚ ਮਤਲਬ ਅਹ, ਸਿਰਫ ਮਨ ਘੜਤ ਚੀਜ਼ਾਂ। ਪਰ ਜੇ ਆਪਾਂ ਦੇਖੀਏ ਅਹ, ਚੌਪਹਿਰਾ ਸਾਹਿਬ ਦੇ ਅਸਲ ਦੇ ਵਿੱਚ ਸਿਰਫ ਤੇ ਸਿਰਫ ਇੱਥੇ ਬਾਣੀ ਪੜ੍ਹਾਈ ਜਾਂਦੀ ਆ। ਚੌਪਈ ਸਾਹਿਬ ਦੇ ਪਾਠ ਹੁੰਦੇ ਨੇ, ਜਪਜੀ ਸਾਹਿਬ ਦੇ ਪਾਠ ਹੁੰਦੇ ਨੇ, ਸੁਖਮਨੀ ਸਾਹਿਬ ਦਾ ਪਾਠ ਹੁੰਦਾ ਤੇ ਬਾਅਦ ਚ ਅਰਦਾਸ ਹੁੰਦੀ ਆ। ਪਰ ਅ, ਇਸ ਦੇ ਵਿੱਚ ਸਮਝ ਨਹੀਂ ਲੱਗਦੀ ਉਹਨਾਂ ਨੂੰ ਗਲਤ ਕੀ ਨਜ਼ਰ ਆਉਂਦਾ।
ਉਹਨਾਂ ਨੂੰ ਗਲਤ ਪਤਾ ਕੀ ਲੱਗਦਾ? ਦੇਖੋ, ਜਿਨ੍ਹਾਂ ਨੇ ਮਹਾਂਪੁਰਖਾਂ ਤੋਂ ਉੱਤੇ ਬਾਣੀ ਪੜ੍ਹ ਲਈ ਹੈ ਨਾ, ਉਹਨਾਂ ਨੂੰ ਗਲਤੀ ਲੱਗਣੀ। ਜਿੰਨੇ ਕਹਿੰਦਾ ਨਾ ਕਿ ਯਾਰ ਮੇਰੇ ਥੋੜੇ ਬਹੁਤੇ ਗੱਲਬਾਤ ਬਣ ਗਈ ਹੈ, ਉਹਨਾਂ ਨੂੰ ਗਲਤੀ ਲੱਗਣੀ ਚੀਜ਼ਾਂ।
ਹੂੰ।
ਅਸੀਂ ਮੈਂ ਸ਼ਾਇਦ ਇੱਕ ਦੋ ਇੰਟਰਵਿਊ ਵਿੱਚ ਪਹਿਲਾਂ ਵੀ ਕਿਹਾ ਸੀਗਾ, ਤੁਸੀਂ ਆ ਕੇ ਦੇਖ ਲਓ ਯਾਰ, ਤੁਸੀਂ ਆ ਕੇ ਦੇਖ ਲਓ, ਜੇ ਤੁਹਾਨੂੰ ਗਲ- ਗਲਤ ਚੀਜ਼ ਲੱਗਦੀ ਹੈ ਤੁਸੀਂ ਸਟੇਜ ਫੜ ਲਓ, ਤੁਸੀਂ ਕਹਿ ਲਓ, ਜਾਂ ਤੁਹਾਡੇ ਵਾਸਤੇ ਸੁਖਮਨੀ ਸਾਹਿਬ ਵੱਖਰਾ, ਸਾਡੇ ਵਾਸਤੇ ਸੁਖਮਨੀ ਸਾਹਿਬ ਵੱਖਰਾ, ਜਾਂ ਤੁਹਾਡੇ ਵਾਸਤੇ ਆਨੰਦ ਸਾਹਿਬ ਵੱਖਰਾ, ਸਾਡੇ ਵਾਸਤੇ ਆਨੰਦ ਸਾਹਿਬ ਵੱਖਰਾ।
ਬਿਲਕੁਲ। ਹੂੰ।
ਜਿਹੜੀ ਅਰਦਾਸ ਤੁਸੀਂ ਸਾਰੇ ਪਾਠ ਸੰਪੂਰਨ ਹੋਣ ਤੋਂ ਬਾਅਦ ਪੜ੍ਹਦੇ ਹੋ, ਉਹ ਅਸੀਂ ਪੜ੍ਹਦੇ ਹਾਂ ਸੇਮ।
ਬਿਲਕੁਲ।
ਅਸੀਂ ਤਾਂ ਕੋਈ ਵੱਖਰੀ ਤਾਂ ਲੈ ਕੇ ਆਏ ਨਹੀਂ ਅਰਦਾਸ। ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਹਿਸਾਬ ਨਾਲ ਅਰਦਾਸ ਹੈ, ਆਪਾਂ ਤਾਂ ਉਹੀ ਪੜ੍ਹ ਰਹੇ ਹਾਂ। ਅਸੀਂ ਕੁਝ ਹੋਰ ਤਾਂ ਪੜ੍ਹਾ ਨਹੀਂ ਰਹੇ ਕਿ ਤੁਸੀਂ ਇਹ ਕਰੋ, ਤੁਸੀਂ ਉਹ, ਤੁਸੀਂ ਟਰੈਕ ਤੋਂ ਦੂਜੇ ਜਾਓ। ਨਾ ਇੱਥੇ ਕੋਈ ਗੱਲ ਹੋ ਰਹੀ ਕਿ ਕੇਸ ਕਟਾਓ।
ਆਪਾਂ ਇੱਥੇ ਗੱਲ ਕਰਦੇ ਹਾਂ ਜਿੱਥੇ ਅ, ਦੂਜਾ ਧਿਰ ਜਿਹੜਾ ਹੋਰ ਹੈ ਉਹ ਸਿੱਖੀ ਨੂੰ ਖਤਮ ਕਰਨ ਤੇ ਤੁਰਿਆ ਹੋਇਆ, ਤਾਂ ਉੱਥੇ ਹੀ ਕੁਝ ਜਿਹੜੇ ਕਥਾਵਾਚਕ ਨੇ ਆਪ ਇਸ ਤਰੀਕੇ ਦੀ ਟਿੱਪਣੀ ਕਰਦੇ ਨੇ, ਜਿੱਥੇ ਅ, ਸੰਗਤ ਇੰਨੀ ਜੁੜਦੀ। ਵੀਰੇ, ਇਦਾਂ ਦਾ ਆਪਾਂ ਪਹਿਲਾਂ ਕਦੇ ਨਹੀਂ ਦੇਖਿਆ ਵੀ ਅ, ਹਰੇਕ ਹਫਤੇ ਇਸ ਤਰੀਕੇ ਨਾਲ ਸੰਗਤ ਆ ਕੇ ਜੁੜੇ ਤੇ ਕੁਝ ਉਪਰਾਲਾ ਕਰ ਰਹੀ ਹੈ, ਸੰਗਤ ਬਾਣੀ ਪੜ੍ਹ ਰਹੀ ਹੈ, ਉਹਨਾਂ ਨੂੰ ਇਸ ਚੀਜ਼ ਤੋਂ ਵੀ ਨ- ਦਿੱਕਤ ਆ ਰਹੀ ਹੈ।
ਦਿੱਕਤ ਪਤਾ ਕਿਉਂ ਆਂਦੀ ਵੀਰੇ? ਮੈਂ ਤੁਹਾਨੂੰ ਉਹੀ ਗੱਲ ਬਾਰ-ਬਾਰ ਦੱਸ ਰਿਹਾ। ਦਿੱਕਤ ਤਾਂ ਹੀ ਆਂਦੀ ਕਿ ਯਾਰ ਉਹਨਾਂ ਨੇ ਕੁਝ ਵੱਖਰੀ ਬਾਣੀ ਪੜ੍ਹੀ ਹੈ, ਪਤਾ ਨਹੀਂ ਕਿਹੜੀ ਬਾਣੀ ਪੜ੍ਹੀ ਹੈ, ਮੈਨੂੰ ਨਹੀਂ ਪਤਾ, ਪਰ ਉਹਨਾਂ ਨੂੰ ਨਾ ਇੱਕ ਵਾਰੀ ਆ ਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਬਾਬਾ ਜੀ ਜੋ ਤੁਸੀਂ ਹੈਗੇ ਹੋ, ਅਸੀਂ ਨਾਮ ਨਹੀਂ ਲੈਣਾ ਕਿਉਂਕਿ ਤੁਹਾਨੂੰ ਆਪ ਤੁਸੀਂ ਸਕਸ਼ਮ ਹੋ, ਤੁਸੀਂ ਇੱਥੇ ਆਓ, ਤੁਹਾਨੂੰ ਗਲਤ ਲੱਗਦਾ ਤੁਸੀਂ ਆ ਕੇ ਪ੍ਰੋਟੈਸਟ ਕਰ ਲਓ, ਅਸੀਂ ਮਾੜ ਅਸੀਂ ਕਿਸੇ ਕਹਿ ਸਕਦੇ ਹਾਂ, ਤੁਸੀਂ ਆ ਕੇ ਪ੍ਰੋਟੈਸਟ ਕਰ ਲਓ, ਤੁਸੀਂ ਹਿਰਦੇ ਮੇ ਤਰੀਕੇ ਨਾਲ ਤਰੀਕੇ ਨਾਲ ਤੁਸੀਂ ਪ੍ਰੋਟੈਸਟ ਕਰੋ ਆ ਕੇ।
ਹੂੰ। ਹੂੰ।
ਅਸੀਂ ਵੀ ਜੇ ਜੇ ਅਸੀਂ ਤੁਸੀਂ ਸਹੀ ਹੋ, ਅਸੀਂ ਤੁਹਾਡੇ ਨਾਲ ਖੜ ਜਾਂਗੇ।
ਬਿਲਕੁਲ, ਇੰਨੀ ਸੰਗਤ ਆਉਂਦੀ ਹੈ, ਯਕੀਨ ਹੈ ਤਾਂ ਹੀ ਆਉਂਦੀ ਹੈ।
ਜਿਹੜੀ ਸੰਗਤ ਜਿਹੜੀ ਸੰਗਤ ਹੂੰ, ਨਹੀਂ, ਅਸੀਂ ਕਹਿੰਦੇ ਨਾ, ਚਲੋ ਤੁਸੀਂ ਕਹਿ ਰਹੇ ਹੋ ਗਲਤ ਹੈ, ਠੀਕ ਹੈ, ਅਸੀਂ ਤੁਹਾਡੇ ਨਾਲ ਖੜ ਜੰਨੇ ਹਾਂ।
ਹੂੰ।
ਤੁਸੀਂ ਇਹ ਜਿਹੜੀ ਸੰਗਤ ਉਧਰ ਹੈ, ਇੱਧਰ ਕਰ ਲਓ, ਕਰ ਲਓ, ਅਸੀਂ ਮਨਾ ਨਹੀਂ ਕਰਦੇ।
ਹਾਂ। ਬਿਲਕੁਲ।
ਤੁਸੀਂ ਕੁਝ ਇਹੋ ਜਿਹਾ ਦੱਸ ਦਿਓ ਜਿਹੜਾ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੀ ਨਹੀਂ ਹੋਇਆ। ਤੁਸੀਂ ਜਿਹੜੀ ਕਥਾ ਕਰ ਰਹੇ ਹੋ, ਉਹ ਗੁਰੂ ਗ੍ਰੰਥ ਸਾਹਿਬ 'ਚ ਹੀ ਕਰ ਰਹੇ ਹੋ ਨਾ, ਕੋਈ ਵੱਖਰੀ ਗ੍ਰੰਥ ਤਾਂ ਤੁਸੀਂ ਚੱਕੀ ਨਹੀਂ ਗੀ ਜਿਹਦੇ ਤੋਂ ਤੁਸੀਂ ਕਥਾ ਕਰ ਰਹੇ ਹੋ।
ਬਿਲਕੁਲ। ਹੂੰ।
ਕਥਾ ਤਾਂ ਗੁਰੂ ਮਹਾਰਾਜ ਦੀ ਗੁਰੂ ਗ੍ਰੰਥ ਸਾਹਿਬ 'ਚੋਂ ਹੀ ਹੈ ਨਾ ਯਾਰ।
ਫਿਰ ਇੱਕ ਜੀ ਨਾ ਕਈ ਜਾਣਿਆਂ ਤੋਂ ਕਹੀ ਜਾਂਦੇ ਆ ਵੀ ਜਿਹੜੀ ਸੰਗਤ ਇੱਥੇ ਆਉਂਦੀ ਹੈ, ਬਾਣੀ ਵੱਲ ਘੱਟ ਧਿਆਨ ਹੁੰਦਾ ਹੈ ਤੇ ਅ, ਲੰਗਰਾਂ ਵੱਲ ਵੱਧ ਧਿਆਨ ਹੁੰਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੀਰੇ, ਲੰਗਰ ਵੱਲ ਜੇ ਵੱਧ ਧਿਆਨ ਹੈਗਾ ਵੀ ਹੈ, ਤੁਸੀਂ ਇੱਕ ਗੱਲ ਦੱਸੋ, ਜੇ ਕੋਈ ਲੰਗਰ ਦੇ ਥਰੂ ਕੋਈ ਸੇਵਾ ਲਾਣ ਆ ਵੀ ਗਿਆ, ਉਹਦੇ ਦਿਮਾਗ 'ਚ ਕੀ ਪੈ ਰਿਹਾ?
ਹੂੰ
ਅਸੀਂ ਡੀਜੇ ਵਾਲੇ ਬਾਬੂ ਦਾ ਗਾਣਾ ਲਾਇਆ ਨਹੀਂ ਹੋਇਆ।
ਬਿਲਕੁਲ।
ਅਸੀਂ ਡੀਜੇ ਵਾਲੇ ਵੱਡੇ ਵੱਡੇ ਜਿਹੜੇ ਵੂਫਰ ਲਾਏ ਨੇ, ਉਹ ਤੇ ਕੀ ਵੱਜ ਰਿਹਾ? ਸ਼ਬਦ ਹੀ ਵੱਜ ਰਹੇ, ਗੁਰਬਾਣੀ ਚੱਲ ਰਹੀ ਹੈ, ਪਾਠ ਹੀ ਚੱਲ ਰਿਹਾ।
ਬਿਲਕੁਲ।
ਜਿਹੜਾ ਪੇਟ ਕਰਕੇ ਹੀ ਆ ਰਿਹਾ, ਚਲੋ ਯਾਰ ਕਿ ਸਵੇਰੇ ਯਾਰ ਮੈਂ ਸਵੇਰੇ ਆਵਾਂਗਾ ਖਾਲੀ ਲਿਫਾਫਾ ਲੈ ਕੇ, ਰਾਤੀ ਭਰ ਕੇ ਲੈ ਕੇ ਜਾਵਾਂਗਾ, ਨਾ ਨਾ ਕਰਦੇ ਹੋਏ ਨੇ ਉਹਨੇ ਦਿਮਾਗ 'ਚ ਦਸ ਵਾਰੀ ਵਾਹਿਗੁਰੂ ਸੁਣ ਲਿਆ ਹੋਵੇ, ਤੁਸੀਂ ਉਹਨੂੰ ਕੀ ਕਹੋਗੇ?
ਹੂੰ ਬਿਲਕੁਲ।
ਤੁਸੀਂ ਆਪ ਸਿਆਣੇ ਹੋ।
ਹੂੰ
ਜਾਂ ਜਿਹੜੀ ਜਨਤਾ ਸਾਨੂੰ ਦੇਖ ਰਹੀ ਹੋਏਗੀ, ਉਹ ਕਮੈਂਟਾਂ ਹੀ ਦੱਸਦੇ ਕਿ ਕੀ ਦੇਖ ਰਹੀ ਹੋਏਗੀ, ਕੀ ਸੁਣ ਰਹੀ ਹੋਏਗੀ। ਅਸੀਂ ਕੋਈ ਗੁਰੂ ਦਾ ਪਾਠ ਤਾਂ ਲਾ ਕੇ ਹੀ ਬੈਠੇ ਆ ਨਾ, ਅਸੀਂ ਕੁਝ ਹੋਰ ਤਾਂ ਨਹੀਂ ਲਾ ਕੇ ਬੈਠੇ। ਜਾਂ ਹੋਵੇ ਨਾ ਕਿ ਯਾਰ ਇੱਥੇ ਢਿੱਡ ਬਣਾ ਕੇ ਲੋਕੀ ਬੈਠੇ ਹੋਣ ਕਿ ਚਲੋ ਯਾਰ ਇੱਧਰ ਸਿੰਧੀ ਗਾਣੇ ਵੱਜ ਰਹੇ ਨੇ, ਇੱਧਰ ਪੰਜਾਬੀ ਵੱਜ ਰਹੇ ਨੇ, ਇੱਥੇ ਉਰਦੂ ਵੱਜ ਰਹੇ ਨੇ। ਇੱਕ ਸਿੰਪਲ ਗੁਰਬਾਣੀ ਚੱਲ ਰਹੀ ਹੈ, ਗੁਰਬਾਣੀ ਦਾ ਪਾਠ ਚੱਲ ਰਿਹਾ, ਉਹਦੇ ਵਿੱਚ ਤੁਸੀਂ ਕੀ ਕਰ ਲੋਗੇ?
ਇੱਕੋ ਬਾਣੀ ਚੱਲ।
ਹੁਣ ਜਿਹੜੇ ਹੁਣ ਗੁਰੂ ਮਹਾਰਾਜ ਨੇ ਸਾਨੂੰ ਲੰਗਰ ਦੀ ਬਖਸ਼ਿਸ਼ ਦਿੱਤੀ ਹੈ, ਠੀਕ ਹੈ, ਹੁਣ ਹਰ ਰਿਲੀਜਨ ਉਹ ਚੀਜ਼ ਫੋਲੋ ਕਰ ਰਿਹਾ। ਅਸੀਂ ਨਹੀਂ ਕਹਿੰਦੇ ਅਸੀਂ ਸ਼ੁਰੂ ਕੀਤੀ, ਅਸੀਂ ਇੰਨੀ ਗੱਲ ਕਹਿੰਦੇ ਹਾਂ ਕਿ ਜੇ ਸ਼ੁਰੂ ਕੀਤੀ ਕਿਸੇ ਨੇ ਵੀ, ਤੇ ਇੱਕ ਗੱਲ ਇਹ ਸਮਝੋ ਨਾ ਕਿ ਅਸੀਂ ਮਾੜਾ ਤਾਂ ਕੁਛ ਨਹੀਂ ਕਰ ਰਹੇ ਕਿਸੇ ਦਾ। ਜੇ ਅਗਲਾ ਬੰਦਾ ਘਰ ਲੈ ਕੇ ਜਾ ਵੀ ਰਿਹਾ, ਚਲੋ ਯਾਰ ਉਹ ਅਗਲੀ ਉਹਦੀ ਸਕਸ਼ਮ ਹੈ, ਸਮਝਦਾ ਹੈ ਕਿ ਉਹ ਵੇਸਟ ਕਰ ਰਿਹਾ ਕਿ ਉਹਨੂੰ ਰੱਖ ਰਿਹਾ, ਬਟ ਐਟਲੀਸਟ ਉਹ ਆ ਕੇ ਇੰਨੇ ਐਫਰਟ ਤਾਂ ਕਰ ਰਿਹਾ ਨਾ ਕਿ ਮੈਂ ਜਾਵਾਂ, ਮੈਂ ਪੂਰਾ ਦਾ ਪੂਰਾ ਲਿਫਾਫਾ ਇਕੱਠਾ ਕਰਾਂ। ਉਹ ਇਕੱਠੇ ਕਰਨ 'ਚ ਤਾਂ ਟਾਈਮ ਲੱਗਦਾ, ਉਨੀ ਦੇਰ 'ਚ ਸਪੀਕਰ ਇੰਨੇ ਕੁ ਵੱਡੇ ਹੈਗੇ ਨੇ ਕਿ ਉਹਨਾਂ ਦੇ ਕੰਨਾਂ 'ਚ ਬਾਣੀ ਪੈ ਜਾਂਦੀ ਹੈ। ਸਾਡਾ ਕੰਮ ਹੋ ਗਿਆ, ਸਾਡਾ ਇਹੀ ਕੰਮ ਹੈ, ਸਾਡਾ ਪ੍ਰਚਾਰ ਹੈ।
ਬਿਲਕੁਲ।
ਅਸੀਂ ਪ੍ਰਚਾਰ ਐ ਨਹੀਂ ਕਰ ਰਹੇ ਤੁਸੀਂ ਗੁਰੂ ਨਾਲ ਜੁੜੋ, ਅਸੀਂ ਪ੍ਰਚਾਰ ਇਹ ਕਰ ਰਹੇ ਕਿ ਤੁਸੀਂ ਬਾਣੀ ਨਾਲ ਜੁੜੋ। ਯਾਰ ਤੁਸੀਂ ਰਾਮ ਰਹੀਮ ਕਰਦੇ ਹੋ, ਤੁਸੀਂ ਰਾਮ ਰਹੀਮ ਕਰ ਲਓ, ਤੁਸੀਂ ਅੱਲਾ ਨੂੰ ਮੰਨਦੇ ਹੋ, ਤੁਸੀਂ ਅੱਲਾ ਨੂੰ ਮੰਨ ਲਓ। ਅਸੀਂ ਨਹੀਂ ਕਹਿੰਦੇ ਤੁਸੀਂ ਬਾਬਾ ਜੀ ਕੋਲ ਬਾਹਰ ਆ ਕੇ, ਤੁਸੀਂ ਮੁਸਲਮਾਨ ਹੋ, ਤੁਸੀਂ ਬਾਹਰ ਆ ਕੇ ਵਾਹਿਗੁਰੂ ਹੀ ਕਹਿਣਾ। ਤੁਸੀਂ ਰੱਬ ਨੂੰ ਯਾਦ ਕਰੋ ਯਾਰ, ਤੁਸੀਂ ਆਪਣੇ ਰੱਬ ਨੂੰ ਯਾਦ ਕਰੋ, ਤੁਸੀਂ ਆਪਣੇ ਰੱਬ ਨੂੰ ਯਾਦ ਕਰੋ, ਰੱਬ ਨੇ ਆਪਣੇ ਤੁਹਾਡੇ ਆਪ ਸੁਣ ਲੈਣੀ ਹੈ।
ਆਪਣੇ ਰੱਬ ਨੂੰ ਯਾਦ।
ਤੁਸੀਂ ਜੇ ਦੋ ਮਿੰਟ ਪ੍ਰਸ਼ਾਦ ਵੀ ਲੈ ਕੇ ਜਾ ਰਹੇ ਹੋ, ਉਹ ਤੁਹਾਡੇ ਪੇਟ ਨੂੰ ਦੇ ਹੀ ਰਿਹਾ ਕੁਛ ਨਾ ਕੁਛ, ਤੁਹਾਡੇ ਤੋਂ ਲੈ ਤਾਂ ਕੁਛ ਨਹੀਂ ਰਿਹਾ ਨਾ। ਬਾਬਾ ਜੀ ਤੁਹਾਨੂੰ ਕਹਿ ਥੋੜੀ ਰਹੇ ਕਿ ਗੋਲਕ 'ਚ ਤੁਸੀਂ ਸੇਵਾ ਪਾਣੀ ਹੀ ਪਾਣੀ ਹੈ। ਗੋਲਕ ਤਾਂ ਅਸੀਂ ਉਹਨਾਂ ਵਾਸਤੇ ਲਾਈਏ ਨਾ ਕਿ ਜਿਨ੍ਹਾਂ ਨੇ ਸੇਵਾ ਦੇਣੀ ਹੈ। ਅਸੀਂ ਕੋਈ ਮੈਂਡੇਟਰੀ ਤਾਂ ਲਿਖ ਕੇ ਲਾਇਆ ਨਹੀਂ ਥੱਲੇ ਕਿ ਜਿਹੜਾ ਆ ਕੇ ਮੱਥਾ ਟੇਕ ਕੇ ਜਾਏਗਾ ਉਹ ਸੇਵਾ ਦੇ ਕੇ ਜਾਏਗਾ। ਗੱਲ ਤਾਂ ਉੱਥੇ ਖੜ ਜਾਂਦੀ ਵੀਰੇ ਆ ਕੇ ਕਿ ਮੰਦਬੁੱਧੀ ਹੋਏ ਹੈ ਲੋਕੀ ਜਿਨ੍ਹਾਂ ਨੇ ਟਿੱਪਣੀ ਕਰਨੀ ਹੈ, ਉਹਨਾਂ ਨੂੰ ਕਹੋ ਕਿ ਆਪਣੀ ਗ੍ਰੰਥ ਜਿਹੜੀ ਤੋਂ ਤੁਸੀਂ ਦੱਸ ਰਹੇ ਹੋ ਕਿ ਚੌਪਹਿਰਾ ਸਾਹਿਬ ਨਹੀਂ ਬਣਿਆ ਹੋਇਆ, ਠੀਕ ਹੈ ਯਾਰ ਸਾਡਾ ਬਣਿਆ ਚੌਪਹਿਰਾ ਸਾਹਿਬ, ਠੀਕ ਹੈ ਅਸੀਂ ਬਣਾਇਆ, ਬਟ ਅਸੀਂ ਕੋਈ ਮਾੜੀ ਚੀਜ਼ ਬਣਾਈਏ, ਚਲੋ ਅਸੀਂ ਕੋਈ ਮਾੜੀ ਚੀਜ਼ ਬਣਾਈਏ ਉਹ ਦੱਸੋ ਨਾ। ਅਸੀਂ ਕੋਈ ਚੌਪਹਿਰਾ ਸਾਹਿਬ ਚੋਂ ਆਨੰਦ ਸਾਹਿਬ ਵੱਖਰਾ ਨਹੀਂ ਪੜ੍ਹ ਰਹੇ, ਸੁਖਮਨੀ ਸਾਹਿਬ ਵੱਖਰਾ ਨਹੀਂ ਪੜ੍ਹ ਰਹੇ, ਜਪਜੀ ਸਾਹਿਬ ਵੱਖਰਾ ਨਹੀਂ ਪੜ੍ਹ ਰਹੇ, ਚੌਪਈ ਸਾਹਿਬ ਵੱਖਰਾ ਨਹੀਂ ਪੜ੍ਹ ਰਹੇ। ਜੋ ਤੁਸੀਂ ਪੰਜ ਬਾਣੀ ਦਾ ਪਾਠ ਕਰਦੇ ਹੋ, ਚਾਰ ਬਾਣੀ ਦਾ ਪਾਠ ਕਰਦੇ ਹੋ, ਸਵੇਰੇ ਉੱਠ ਕੇ ਜਾਂ ਰਾਤੀ ਉੱਠ ਕੇ, ਵਾਹਿਗੁਰੂ ਸੀ ਵਾਹਿਗੁਰੂ ਤੁਹਾਡੇ ਵੀ ਸੇਮ ਹੈ, ਸਤਨਾਮ ਤੁਹਾਡੇ ਵਾਸਤੇ ਵੀ ਸੇਮ ਹੈ ਯਾਰ। ਇਹ ਚੀਜ਼ ਹੈ ਬੇਸਿਕਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।